ਜਿਹੜੀ ਲਾਇਬ੍ਰੇਰੀ ਦਾ ਮਸਲਾ ਕਿੱਥੇ ਖੜਾ ਅੱਜ ਦੇ ਸਮੇਂ ਦੇ?
ਇਹ ਬਾਦਲ ਦਲ ਨੇ, ਸ਼੍ਰੋਮਣੀ ਕਮੇਟੀ ਨੇ ਹੁਣ ਤੱਕ ਇਹ ਧਮਾਤਾ ਵੀ ਜਿਹੜੀ ਫੌਜ ਆ ਉਹ ਲਾਇਬ੍ਰੇਰੀ ਚੱਕ ਕੇ ਲੈ ਗਈ ਜਾਂ ਲਾਇਬ੍ਰੇਰੀ ਸਾੜ ਦਿੱਤੀ ਗਈ। ਤੇ ਕੈਨੇਡਾ ਦੇ ਵਿੱਚ ਜਿਹੜੀ ਉਹ ਮੈਂ ਗੱਲ ਕੀਤੀ ਵੀ ਉਹ 'ਚ ਇਸ ਤਰ੍ਹਾਂ ਦਾ ਵੀ ਬੀੜ ਸੀ ਜਿਹਦੇ ਕਹਿੰਦੇ ਵੀ ਦਸਤਖਤ ਗੁਰੂ ਸਾਹਿਬ ਦੇ ਆ, ਗੁਰੂ ਗੋਬਿੰਦ ਸਿੰਘ ਦੇ। ਇੱਕ ਸੱਜਣ ਨੂੰ ਦਰਸ਼ਨ ਕਰਾ ਕੇ ਕੈਨੇਡਾ ਦੇ ਵਿੱਚ ਲੋਕਾਂ ਦੇ ਘਰਾਂ 'ਚ ਲਿਜਾ ਕੇ ਚੋਰੀ ਚੋਰੀ ਡਾਲਰ ਵੀ ਬਟੋਰਦਾ ਰਿਹਾ। ਜਦੋਂ ਮੈਂ ਉਹਦੇ ਕੋਲ ਸੱਜਣ ਕੋਲੇ ਗਿਆ, ਉਹ ਬੋਲਾ ਜਿਹਾ ਬਣ ਗਿਆ, ਕਮਲਾ ਜਿਹਾ, ਉਹ ਤਾਂ ਪਤਾ ਨਹੀਂ ਜੀ ਕਿਹੜੀ ਬੀੜ ਦੀ ਗੱਲ ਕਰਦੇ ਹੋ। ਮੈਂ ਕਿਹਾ ਜੀ ਆਹ ਬੀੜ ਦੇ ਤੁਸੀਂ ਦਸਤਖਤ ਸੀਗੇ ਹੋਏ ਵੇ। ਕਹਿੰਦੀ ਮੈਨੂੰ ਤਾਂ ਉਹ ਅਕਾਲ ਤਖਤ ਦੇ ਜਥੇਦਾਰ ਜੋਗਿੰਦਰ ਸਿੰਘ ਬਦਾਂਤੀ ਨੇ ਦਿੱਤੀ ਸੀਗੀ।
ਔਰ ਇੱਥੇ ਲੋਕ ਲੱਭ ਰਹੇ ਨੇ ਕਿ ਸਿੱਖ ਰੈਫਰੇਂਸ ਲਾਇਬ੍ਰੇਰੀ ਹੈ ਕਿੱਥੇ ਆ।
ਜ਼ਿੰਮੇਵਾਰ ਜੀ ਖੁਰਦ ਕਰਨ ਦੇ। ਸਾਨੂੰ ਤਾਂ ਇਹ ਸਾਰੀਆਂ ਸੰਸਥਾਵਾਂ ਪਤਾ ਨਹੀਂ ਕਿਉਂ ਸਿੱਖ ਸੰਸਥਾਵਾਂ 'ਚ ਕੋਈ ਤੰਤ ਹੀ ਨਹੀਂ ਰਹਿ ਗਿਆ। ਪਤਾ ਨਾ
ਲੋਕਾਂ ਨੂੰ ਲਾਮਬੰਦ ਕੀਤਾ, ਲੋਕ ਤੁਹਾਡੇ ਤੁਹਾਡੇ ਨਾਲ ਰਿਸਪੌਂਸ ਨਹੀਂ ਕਰ ਰਹੇ।
ਨਾ ਕੋਈ ਰਿਸਪੌਂਡ ਹੀ ਨਹੀਂ ਦੇ ਰਿਹਾ, ਸਿੱਖਾਂ ਦਾ ਮੱਤ ਹੀ ਮਰ ਗਿਆ। ਵੀ ਸਾਡਾ ਅਨਮੋਲ ਖਜ਼ਾਨਾ ਜਿਹੜਾ ਗੁਰੂ ਸਾਹਿਬ ਨਾਲ ਸੰਬੰਧਿਤ ਆ, ਜਿਹਦੇ ਵਿੱਚੋਂ ਇੱਕ ਇਹੋ ਜਿਹੀ ਹੱਥ ਲਿਖਤ ਬੀੜ ਸੀ ਜਿਹਦੇ ਤੇ ਕਿਹਾ ਜਾਂਦਾ ਸੀ ਦਸਤਖਤ ਕੀਤੇ ਹੋਏ ਸੀ ਵੀ ਇਹ ਗੁਰੂ ਗੋਬਿੰਦ ਸਿੰਘ ਦਸਤਖਤ ਨੇ, ਵੀ ਇਹ ਬੀੜ ਉਹ ਆ ਜਿਹੜੀ ਗੁਰੂ ਸਾਹਿਬ ਸਾਹਿਬ ਨੇ ਆਪ ਭਾਈ ਮਨੀ ਸਿੰਘ ਕੋਲੋਂ ਦਮਦਮਾ ਸਾਹਿਬ ਲਿਖਵਾਈ ਸੀ। ਜਿਵੇਂ ਪਟਨੇ ਦੀ ਲਾਇਬ੍ਰੇਰੀ ਆ ਜਾਂ ਮੱਧ ਪ੍ਰਦੇਸ਼ 'ਚ ਕਈ ਦੁਰਲੱਭ ਲਾਇਬ੍ਰੇਰੀਆਂ ਵੀ ਉੱਥੋਂ ਲਿਆ ਕੇ ਨੁਸਖੇ ਜਾਂ ਖਰੜੇ ਇਹ ਲਾਇਬ੍ਰੇਰੀ ਦੇ ਵਿੱਚ ਰੱਖੇ ਸੀ ਤਾਂ ਕਿ ਸਾਡੀ ਲਾਇਬ੍ਰੇਰੀ ਰਿਚ ਹੋਵੇ।
ਜੀ।
ਤੇ ਸਾਡੇ ਕੋਲ ਆ ਦੇਖੋ ਦਸਤਖਤ ਨੇ ਬੰਦੇ ਦੇ, ਕੁਲਵੰਤ ਸਿੰਘ ਸਕੱਤਰ ਦੇ ਦਸਤਖਤ ਨੇ, ਦਿਲਮੇਘ ਸਿੰਘ ਦੇ ਦਸਤਖਤ ਆ, ਮਨਜੀਤ ਸਿੰਘ ਕਲਕੱਤਾ ਦੇ ਦਸਤਖਤ ਨੇ, ਵਿਦ ਡੇਟ ਆ ਉਹਨਾਂ ਕੋਲ।
ਤੇ ਉਹਦੇ ਔਰ ਔਰ ਇਹਨਾਂ ਇਨ ਔਰ
ਐਸ ਡੇਟ ਨੂੰ ਇੰਨਾ ਇੰਨੀਆਂ ਆਈਟਮਾਂ ਸੀ ਸੌਂਪੀਆਂ ਨੇ, ਉਹਨਾਂ ਰੱਖ ਕੇ ਵੀ ਕੀ ਕਰਨਾ ਸੀ ਬਈ ਨੇ,
ਔਰ ਇਹਨਾਂ ਮੈਂਬਰਾਂ ਦੇ ਵੱਲੋਂ ਕੋਈ ਇਹਨਾਂ ਮੈਂਬਰਾਂ ਦੇ ਵੱਲੋਂ ਕੋਈ ਜਵਾਬਦੇਹੀ ਨਹੀਂ, ਨਾ ਹਾਂ ਨਾ ਨਾ, ਕਿਸੇ ਪਾ ਕਿਨਾਰੇ ਨਹੀਂ ਲੱਗਿਆ।
ਕੋਈ ਜਵਾਬ ਨਹੀਂ। ਇੱਥੇ ਇੱਕ ਬੇਸ਼ਰਮੀ ਵਾਲੀ ਇੱਕ ਚੁੱਪ ਧਾਰੀ ਹੋਈ ਆ ਵੀ ਸਾਡਾ ਕੋਈ ਕੀ ਕਰ ਲੂ। ਤੇ ਸ਼੍ਰੋਮਣੀ ਕਮੇਟੀ ਦੇ ਸਾਰੇ ਮੈਂਬਰ, ਸਾਰੇ ਮਤਲਬ ਅਹੁਦੇਦਾਰ ਸਮੇਤ ਧਾਮੀ ਸਾਹਿਬ ਦੇ, ਇਹ ਸਾਰੇ ਦੋਸ਼ੀ ਆ। ਵਾਰ ਇੱਕ ਸੌ ਨੱਬੇ ਬੈਗ ਵਗੈਰਾ ਭਰ ਕੇ ਵੱਡੀਆਂ ਬੋਰੀਆਂ ਸਾਰੀਆਂ ਫੇਰ ਸੀਬੀਆਈ ਵਾਲੇ ਕਿੱਥੇ ਲੈ ਗਏ? ਸ਼ਾਇਦ ਦਿੱਲੀ ਲੈ ਗਏ ਹੋਣਗੇ। ਸਾਨੂੰ ਤਾਂ ਉਹਨਾਂ ਨੇ ਦਸਤਖਤ ਕਰਵਾ ਲਏ ਵੀ ਤੁਹਾਡਾ ਕੰਮ ਖਤਮ ਆ ਹੁਣ ਬਸ। ਜੋ ਉਹਨਾਂ ਦਾ ਸੀਗਾ ਵੀ ਖਾਲਿਸਤਾਨ ਦਾ ਮਟੀਰੀਅਲ ਨੂੰ ਲੱਭਣਾ, ਵੀ ਜਾਂ ਪਾਕਿਸਤਾਨ ਤੋਂ ਕੁਛ ਆ ਰਿਹਾ ਦਸਤਾਵੇਜ਼, ਜਾਂ ਇਹ 'ਚ ਕੋਈ ਕਰੰਸੀ ਹੋਵੇ, ਜਾਂ ਕੋਈ ਉਹਦੇ ਵਿੱਚ ਉਹੋ ਜਿਹੇ ਕੋਈ ਐਲਾਨਨਾਮੇ ਹੋਣ, ਖਾਲਿਸਤਾਨ ਦਾ ਕੋਈ ਵਿਧਾਨ ਹੋਵੇ, ਇਹਦੇ ਵਿੱਚੋਂ ਤੁਸੀਂ ਪੜਤਾਲ ਕਰਨਾ।
ਦਰਬਾਰ ਸਾਹਿਬ ਤੇ ਹੋਏ ਹਮਲੇ ਨੂੰ ਚਾਲੀ ਸਾਲਾਂ ਤੋਂ ਵੀ ਉੱਪਰ ਦਾ ਵਕਤ ਹੈ ਜਿਹੜਾ ਉਹ ਹੋ ਚੁੱਕਿਆ। ਇਸ ਦੇ ਨਾਲ ਹੀ ਜਿੱਥੇ ਸਿੱਖ ਅੱਜ ਵੀ ਉਹਨਾਂ ਜ਼ਖਮਾਂ ਨੂੰ ਯਾਦ ਕਰਦੇ ਨੇ ਜਿਹੜੇ ਤਸੀਹੇ ਉਸ ਵਕਤ ਦਰਬਾਰ ਸਾਹਿਬ ਦੇ ਅੰਦਰ ਸਿੱਖ ਕੌਮ ਨੂੰ ਮਿਲੇ, ਤਾਂ ਇਸ ਦੇ ਨਾਲ ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਲਗਾਤਾਰ ਤੁਸੀਂ ਗੱਲਬਾਤ ਸੁਣੀ ਵੀ ਹੋਣੀ ਹੈ ਇਤਿਹਾਸਕ ਸਿੱਖ ਰੈਫਰੇਂਸ ਲਾਇਬ੍ਰੇਰੀ ਦੇ ਬਾਰੇ।
ਅਕਸਰ ਲੋਕ ਇਹ ਸਵਾਲ ਕਰਦੇ ਨੇ ਕਿ ਲਾਇਬ੍ਰੇਰੀ ਕਿੱਥੇ ਗਈ, ਲਾਇਬ੍ਰੇਰੀ ਦੇ ਵਿੱਚ ਜਿਹੜਾ sikh litrature ਸੀ ਕੀ ਉਹ ਸਾੜ ਦਿੱਤਾ ਗਿਆ ਜਾਂ ਉਸ ਨੂੰ ਕਿਸੇ ਜਗ੍ਹਾ ਤੇ ਲੈ ਕੇ ਜਾਇਆ ਗਿਆ? ਔਰ ਇਸ ਦੇ ਬਾਰੇ ਫੌਜ ਆਪਣੀ ਗੱਲ ਕਹਿੰਦੀ ਆਈ ਹੈ ਅੱਜ ਤੱਕ, ਸ਼੍ਰੋਮਣੀ ਕਮੇਟੀ ਆਪਣੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਬਿਆਨ ਦਿੰਦੀ ਆਈ ਹੈ ਕਿ ਅਸੀਂ sikh ਰੈਫਰੇਂਸ ਲਾਇਬ੍ਰੇਰੀ ਦੇ ਲਈ ਆਹ ਕੁਛ ਕੀਤਾ, ਆਹ ਕੁਛ ਇਸ ਤਰ੍ਹਾਂ ਦੇ ਅਸੀਂ ਜਿਹੜੇ ਕਦਮ ਆ ਉਹ ਉਠਾਏ ਨੇ। ਤਾਂ ਵਿਸਥਾਰ ਸਹਿਤ ਅਸੀਂ ਜਾਣਾਂਗੇ। ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਸੀਨੀਅਰ ਪੱਤਰਕਾਰ rajvidner singh rahi ਮੌਜੂਦ ਰਹਿਣਗੇ। ਇਹਨਾਂ ਨੇ ਆਪਣੀ ਖੋਜ ਕੀਤੀ ਹੈ sikh ਰੈਫਰੇਂਸ ਲਾਇਬ੍ਰੇਰੀ ਨੂੰ ਲੈ ਕੇ ਕਿ ਅਕਸਰ ਉਹ ਜਿਹੜੇ ਆਖਰ ਉਹ ਜਿਹੜਾ ਲਿਟਰੇਚਰ ਸੀਗਾ ਉਹ ਕਿੱਥੇ ਹੈ ਤੇ ਹੁਣ ਅਸੀਂ sikh ਰੈਫਰੇਂਸ ਲਾਇਬ੍ਰੇਰੀ ਦੇ ਬਾਰੇ ਕੀ ਕਰ ਸਕਦੇ ਹਾਂ ਤੇ ਕੀ ਕੁਝ ਸਾਥੋਂ ਗਵਾਚਿਆ, ਕੀ ਕੁਝ ਅਸੀਂ ਉਸ ਤੋਂ ਹਾਸਲ ਕੀਤਾ। ਤਾਂ ਰਾਹੀ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ, ਬਹੁਤ ਮਿਹਰਬਾਨੀ।
ਔਰ ਮੈਂ ਜਿਸ ਤਰ੍ਹਾਂ ਜ਼ਿਕਰ ਕੀਤਾ ਕਿ ਸ਼੍ਰੋਮਣੀ ਕਮੇਟੀ ਵੀ ਆਪਣਾ ਪੱਖ ਦਿੰਦੀ ਹੈ, ਫੌਜ ਦੇ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਡਾਕੂਮੈਂਟ ਜਿਹੜੇ ਤੁਸੀਂ ਸਭ ਤੋਂ ਪਹਿਲਾਂ ਤੁਸੀਂ ਦੱਸੋ ਕਿ ਮੁੱਢਲੇ ਤੌਰ ਤੇ ਹੁਣ ਜਿਹੜੇ ਇਹ ਵੱਖ-ਵੱਖ ਸੰਸਥਾਵਾਂ ਨੇ ਆਪਣੇ ਬਿਆਨ ਦਿੱਤੇ ਨੇ, ਤਾਂ ਜਿਹੜੀ ਲਾਇਬ੍ਰੇਰੀ ਦਾ ਮਸਲਾ ਕਿੱਥੇ ਖੜਾ ਅੱਜ ਦੇ ਸਮੇਂ ਦੇ ਵਿੱਚ?
ਦੇਖੋ ਜੀ, ਗੱਲ ਇਹ ਆ, ਜਿਹੜੀ ਹੁਣ ਤੱਕ ਦੀ ਲੇਟੈਸਟ ਖੋਜ ਆ ਦੋ ਹਜ਼ਾਰ ਉੱਨੀ ਤੱਕ, ਉਹ ਪਹਿਲਾਂ ਤਾਂ ਇਹ ਬਾਦਲ ਦਲ ਨੇ, ਸ਼੍ਰੋਮਣੀ ਕਮੇਟੀ ਨੇ ਹੁਣ ਤੱਕ ਇਹ ਧਮਾਤਾ ਵੀ ਜਿਹੜੀ ਫੌਜ ਆ ਉਹ ਲਾਇਬ੍ਰੇਰੀ ਚੱਕ ਕੇ ਲੈ ਗਈ ਜਾਂ ਲਾਇਬ੍ਰੇਰੀ ਸਾੜ ਦਿੱਤੀ ਗਈ।
ਜੀ
ਆਮ ਤੌਰ 'ਤੇ ਸਾਡੇ ਕੋਲ ਸੜਨ ਦੀਆਂ ਵੀ ਤਸਵੀਰਾਂ ਹੈਗੀਆਂ, ਕੁਛ ਨਾ ਕੁਛ ਉੱਥੇ ਅੱਗ ਵੀ ਲੱਗੀ ਆ। ਅੱਗ ਦਾ ਜਿਹੜਾ ਬਾਅਦ ਦੇ ਵਿੱਚ ਗੱਲ ਨਿਕਲੀ ਉਹ ਇਹ ਵੀ ਉੱਥੋਂ ਲਾਇਬ੍ਰੇਰੀ ਜਿਹੜੀ ਖਾਲੀ ਫੌਜ ਨੇ ਸਾਰੀਆਂ ਜਿਹੜੀਆਂ ਸਿੰਘਾਂ ਮਤਲਬ ਉੱਥੇ ਪੁਰਾਤਨ ਹੱਥ ਲਿਖਤ ਬੀੜਾਂ, ਗੁਟਕੇ, ਪੋਥੀਆਂ ਅਤੇ ਕਿਤਾਬਾਂ ਅਤੇ ਹੋਰ ਜਿਹੜੇ ਕੁਛ ਦਸਤਾਵੇਜ਼ ਸੀਗੇ, ਮੈਗਜ਼ੀਨ ਵਗੈਰਾ, ਅਖਬਾਰ ਵਗੈਰਾ ਪੁਰਾਤਨ, ਉਹ ਸਾਰੇ ਉਹਨਾਂ ਨੇ ਆਪਣੇ ਕਬਜ਼ੇ 'ਚ ਕਰ ਲਏ।
ਜੀ
ਉਹ ਬੋਰੀਆਂ 'ਚ ਭਰ ਲਏ ਜਾਂ ਥੈਲਿਆਂ 'ਚ ਕਹਿ ਲਓ, ਬੈਗਾਂ 'ਚ ਭਰ ਲਏ। ਉਹ ਇੱਕ ਵਾਰ ਤਾਂ ਸਾਰੇ ਫੌਜ ਦਿੱਲੀ ਲੈ ਗਈ,
ਜੀ
ਦਿੱਲੀ ਲੈ ਕੇ ਗਈ ਆ ਉਹ। ਉਦੋਂ ਬਾਅਦ ਜੋ ਉੱਥੇ ਕੋਈ ਕੂੜਾ ਕਬਾੜਾ ਬਚਦਾ ਸੀਗਾ ਜਾਂ ਕੋਈ ਹੋਰ ਸੀ, ਉਹਨਾਂ ਨੂੰ ਫੌਜ ਨੇ ਅੱਗ ਲਾਤੀ। ਕੋਸ਼ਿਸ਼ ਇਹ ਕੀਤੀ ਮੈਨੂੰ ਕੋਈ ਅੱਗ ਲੱਗ ਗਈ।
ਹੂੰ
ਉਹਦੇ ਵਿੱਚ ਜਦੋਂ ਅਸੀਂ ਫੋਟੋ ਦੇਖਦੇ ਹਾਂ ਤਾਂ ਜਿਹੜਾ ਉੱਥੇ ਰੈਫਰੈਂਸ ਦੇ ਉੱਪਰ ਨੂੰ ਗੇਟ ਵੜਦਾ ਛੋਟਾ, ਉਹ 'ਤੇ ਵੀ ਅੱਗ ਦੇ ਲੰਬਾ ਨਿਕਲੇ ਲਾਉਣ ਵੀ ਸਬੂਤ ਆ ਵੀ ਉੱਥੇ ਉਹ 'ਚ ਅੱਗ ਲੱਗੀ ਆ ਤੇ ਧੂਏ ਨਾਲ ਉਹ ਕਾਲਾ ਧੁਆਂਖਿਆ ਹੋਇਆ ਹੈਗਾ।
ਜੀ
ਅਤੇ ਜਿਹੜੇ ਉਹਦੇ ਅੰਦਰਲੇ ਪੱਖੇ ਆ ਉਹ ਵੀ ਮੁੱਚੇ ਹੋਏ ਨੇ। ਅਤੇ ਫਿਰ ਜਿਹੜੀਆਂ ਅਲਮਾਰੀਆਂ ਦੇ ਰੈਕ ਨੇ, ਉਹ ਰੈਕ ਅਲਮਾਰੀਆਂ ਲੋਹੇ ਦੀਆਂ ਵੀ ਮਿਲਟ ਹੋਈਆਂ ਵੀ ਨਜ਼ਰ ਆਉਂਦੀਆਂ ਨੇ। ਪਰ ਉਦੋਂ ਸਵਾਲ ਇਹ ਪੈਦਾ ਹੁੰਦਾ ਵੀ ਜੇ ਉਹਦੇ ਵਿੱਚ ਪੁਸਤਕਾਂ ਹੁੰਦੀਆਂ ਤਾਂ ਉਹਨਾਂ ਦੀ ਸੁਆਹ ਤਾਂ ਉੱਥੇ ਹੁੰਦੀ,
ਹੂੰ
ਢੇਰ ਤੁਹਾਨੂੰ ਸੁਆਹ ਦਾ ਦਿਸੂ ਨਾ ਵੀ ਰੈਕ ਦੇ ਵਿੱਚ ਸੁਆਹ ਪਈ ਆ।
ਜੀ
ਇਹ ਬਹੁਤ ਵੱਡੇ ਸਵਾਲ ਖੜ੍ਹੇ ਹੋਏ ਵੇ ਸੀਗੇ। ਉਦੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਆਪਣੇ ਤੌਰ 'ਤੇ ਜਿਹੜੀਆਂ ਵੱਖ-ਵੱਖ ਸਰਕਾਰਾਂ ਬਣੀਆਂ ਨੇ, ਚਾਹੇ ਉਹ ਕਾਂਗਰਸ ਦੀਆਂ ਸੀਗੀਆਂ, ਚਾਹੇ ਉਦੋਂ ਬਾਅਦ ਕਾਂਗਰਸ ਤੋਂ ਬਦਲੀਆਂ ਸਰਕਾਰਾਂ ਆਈਆਂ, ਇੰਦਰ ਕੁਮਾਰ ਗੁਜਰਾਲ ਦੀ ਆਈ ਆ, ਐਚ ਡੀ ਦੇਵਗੌੜਾ ਦੀ ਆਈ ਆ, ਭਾਜਪਾ ਦੀ ਇਹ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਆਈ ਆ।
ਜੀ
ਸ਼੍ਰੋਮਣੀ ਕਮੇਟੀ ਦੇ ਜਿਹੜੇ ਮਤਲਬ ਮੁੱਖ ਸਕੱਤਰ ਸੀ ਜਾਂ ਪ੍ਰਧਾਨ ਸੀ, ਚਾਹੇ ਤਾਂ ਕਿਰਪਾਲ ਸਿੰਘ ਬਡੂੰਗਰ ਸੀ, ਕਿਰਪ ਹਰਬਿਆਂਤ ਸਿੰਘ ਸੀ, ਮਨਜੀਤ ਸਿੰਘ ਕਲਕੱਤਾ ਸੀ, ਇਹਨਾਂ ਨੇ ਸਾਰਿਆਂ ਨੇ ਕੇਂਦਰ ਸਰਕਾਰ ਨਾਲ ਚਿੱਠੀ ਪੱਤਰ ਜਾਰੀ ਰੱਖਿਆ ਵੀ ਜਿਹੜੀ ਫੌਜ ਆ ਸਾਡੇ ਕੋਲੋਂ ਇਹ ਸਾਡਾ ਸਾਰਾ ਸਮਾਨ ਲਾਇਬ੍ਰੇਰੀ ਚੁੱਕ ਕੇ ਲੈ ਗਈ, ਸਾਨੂੰ ਦਿੱਤਾ ਜਾਵੇ, ਵਾਪਸ ਕੀਤਾ ਜਾਵੇ।
ਜੀ
ਮੇਰਾ ਖਿਆਲ ਆ ਵੀ ਉਹ ਸ਼ਾਇਦ ਅਟਲ ਬਿਹਾਰੀ ਵਾਜਪਾਈ ਸਰਕਾਰ ਮੌਕੇ ਸੀ, ਜਾਰਜ ਫਰਨਾਂਡੇਜ ਗ੍ਰਹਿ ਮੰਤਰੀ ਵੀ ਬਣਿਆ, ਉਹਨੇ ਵੀ ਚਿੱਠੀ ਪੱਤਰ ਕੀਤਾ।
ਜੀ ਜੀ
ਉਹਨੇ ਫਿਰ ਉਹਨੂੰ ਮੋੜਵਾਂ ਜਵਾਬ ਦਿੱਤਾ ਵੀ ਤੁਹਾਡਾ ਜਿਹੜਾ ਮਟੀਰੀਅਲ ਆ ਉਹ ਫੌਜ ਕੋਲੇ ਨਹੀਂ, ਫੌਜ ਨੇ ਤਾਂ ਕਰਨੇ ਕੀ ਹੁੰਦਾ, ਫੌਜ ਨੇ ਤਾਂ ਇੱਕਦਮ ਕਬਜ਼ੇ 'ਚ ਕਰ ਲਿਆ।
ਹੂੰ
ਪਰ ਜਿਹੜੀਆਂ ਏਜੰਸੀਆਂ ਪੜਤਾਲ ਕਰਨ ਵਾਲੀਆਂ ਹੁੰਦੀਆਂ ਨੇ, ਜਿਵੇਂ ਆਈ ਬੀ ਆ ਜਾਂ ਸੀ ਬੀ ਆਈ ਆ, ਉਹਨਾਂ ਨੇ ਸੀ ਬੀ ਆਈ ਦੇ ਹਵਾਲੇ ਕਰਤਾ, ਆਈ ਬੀ ਦੇ ਹਵਾਲੇ ਕਰਤਾ ਵੀ ਤੁਸੀਂ ਇਹ 'ਚੋਂ ਦੇਖੋ ਵੀ ਜੋ ਉਹਨਾਂ ਦਾ ਸੀਗਾ ਵੀ ਖਾਲਿਸਤਾਨ ਦਾ ਮਟੀਰੀਅਲ ਨੂੰ ਲੱਭਣਾ, ਵੀ ਜਾਂ ਪਾਕਿਸਤਾਨ ਤੋਂ ਕੁਛ ਆ ਰਿਹਾ ਦਸਤਾਵੇਜ਼, ਜਾਂ ਇਹ 'ਚ ਕੋਈ ਕਰੰਸੀ ਹੋਵੇ, ਜਾਂ ਕੋਈ ਉਹਦੇ ਵਿੱਚ ਉਹੋ ਜਿਹੇ ਕੋਈ ਐਲਾਨਨਾਮੇ ਹੋਣ, ਖਾਲਿਸਤਾਨ ਦਾ ਕੋਈ ਵਿਧਾਨ ਹੋਵੇ, ਇਹਦੇ ਵਿੱਚੋਂ ਤੁਸੀਂ ਪੜਤਾਲ ਕਰਨਾ ਮੂਵਮੈਂਟ ਇਤਰਾਜ਼ਯੋਗ ਕੀ ਆ।
ਜੀ ਹੂੰ
ਉਹ ਸੀਬੀਆਈ ਨੇ ਪੜਤਾਲ ਕੀਤੀ। ਸੀਬੀਆਈ ਨੇ ਫਿਰ ਇੱਕ ਵਾਪਸ ਕਰਨ ਦਾ ਸਮਾਨ ਲਿਸਟਾਂ ਦਾ ਜਾਂ ਹੋਰ ਸਰਕਾਰਾਂ ਦੇ ਦਬਾਅ ਤਹਿਤ ਵਾਪਸ ਕਰਨ ਦਾ ਚੱਲਿਆ ਵੀ ਆ। ਫਿਰ ਇਹ ਲੰਬਾ ਸਮਾਂ ਚੱਲਿਆ ਤਾਂ ਫਿਰ ਸਨ ਹੁਣ ਇਸ ਵਕਤ ਸਮਝ ਲਓ ਚੌਵੀ ਸਾਲ ਹੋ ਗਏ ਉਸ ਗੱਲ ਨੂੰ।
ਜੀ।
ਅਜੀਤ ਅਖਬਾਰ ਦੇ ਵਿੱਚ ਜਗਤਾਰ ਸਿੰਘ ਲਾਂਬਾ ਤੇ ਇੱਕ ਸੱਜਣ ਹੋਰ ਸੀ, ਉਹਨਾਂ ਨੇ ਸ਼ਾਇਦ ਮੇਦਰ ਸਿੰਘ ਸੀ ਸਟਾਫ ਰਿਪੋਰਟਰ, ਉਹਨਾਂ ਨੇ ਦੋ ਬੰਦਿਆਂ ਨਾਲ ਇਸ ਵਾਰ ਇੰਟਰਵਿਊ ਛਾਪੀ। ਇੱਕ ਸੀ ਡੀਐਸਪੀ ਸਫਦਲ ਸਿੰਘ, ਦੂਜਾ ਸੀ ਪੁਲਿਸ ਦਾ ਇੰਸਪੈਕਟਰ ਰਣਜੀਤ ਸਿੰਘ ਨੰਦਾ।
ਜੀ।
ਉਹ ਦੋਨਾਂ ਦਾ ਇੰਟਰਵਿਊ ਛਾਪੀ ਵੀ ਤੁਸੀਂ ਇਸ ਮਾਮਲੇ ਨਾਲ ਬਾ ਵਾਸਤਾ ਹੋਏ sikh ਰੈਫਰੇਂਸ ਲਾਇਬ੍ਰੇਰੀ ਨਾਲ ਮਸਲਾ ਕੀ ਆ। ਉਹ ਕਹਿੰਦੇ ਉਹਨੇ ਚਸ਼ਮਦੀਦ ਗਵਾਹ ਸੀ ਉਹ ਦੋਨੇ। ਉਹਨਾਂ ਨੇ ਗੱਲ ਕਹੀ ਵੀ ਪਹਿਲਾਂ ਤਾਂ ਇੱਥੋਂ ਫੌਜ ਚੱਕ ਕੇ ਲੈ ਗਈ ਸੀਗੀ।
ਜੀ।
ਉਹ ਡੀਐਸਪੀ ਸਫਦਲ ਸਿੰਘ ਨੇ ਕਿਹਾ, ਕਹਿੰਦਾ ਵੀ ਕੁਛ ਦਿਨਾਂ ਬਾਅਦ ਅਸੀਂ ਕੋਈ ਕਿਸੇ ਨੂੰ ਰਿਸੀਵ ਕਰਨਾ ਸੀ, ਰਾਜਾ ਸੰਸੀ ਏਅਰਪੋਰਟ ਤੇ ਗਏ ਤਾਂ ਉੱਥੇ ਇੱਕ ਜਹਾਜ਼ ਆਇਆ ਹੋਇਆ ਸੀਗਾ।
ਜੀ।
ਉਹ ਜਹਾਜ਼ ਦੇ ਵਿੱਚੋਂ ਬੈਗ, ਉਹ ਬੈਗ ਬਾਹਰ ਸੁੱਟੇ ਹੋਏ ਸੀ, ਬਾਹਰ ਸੁੱਟੇ ਹੋਏ ਬੈਗ ਸੀ ਤੇ ਉਹ ਬਾਹਰ ਸੁੱਟੇ ਹੋਏ ਲਿਆ ਕੇ ਬੈਗ ਦੇ ਵਿੱਚੋਂ ਕਹਿੰਦਾ ਵੀ ਪੋਥੀਆਂ ਤੇ ਗੁਟਕੇ ਬਾਹਰ ਖਿੰਡੇ ਹੋਏ ਸੀ, ਪਾਟ ਗਏ ਸੀ ਬੈਗ।
ਜੀ।
ਕਹਿੰਦਾ ਮੈਂ ਅੰਮ੍ਰਿਤਧਾਰੀ ਸਿੱਖ ਹੋਣ ਕਰਕੇ ਮੇਰੇ ਮਨ ਨੂੰ ਦੁੱਖ ਪਹੁੰਚਿਆ ਵੀ ਸਾਡਾ ਜਿਹੜਾ ਖਜ਼ਾਨਾ ਗਾ ਉਹ ਐਂ ਰੁਲਦਾ ਫਿਰਦਾ।
ਜੀ।
ਉਹ ਤੋਂ ਬਾਅਦ ਕਹਿੰਦਾ ਵੀ ਜਿਹੜੀ ਸੀ ਬੀ ਆਈ ਆ ਉਹ ਸਾਰੇ ਮਟੀਰੀਅਲ ਨੂੰ ਟਰੱਕਾਂ 'ਚ ਭਰ ਕੇ ਇੱਥੋਂ ਦੇ ਬੁਆਏਜ ਕੋਈ ਹੋਸਟਲ ਹੋਣਾ ਉਹਦੇ ਵਿੱਚ ਲਿਆਈ ਤੇ ਨਾਲ ਰਣਜੀਤ ਸਿੰਘ ਨੰਦਾ ਨੂੰ ਲੈ ਲਿਆ।
ਜੀ।
ਉਹ ਨੰਦਾ ਨੂੰ ਲੈ ਕੇ ਵੀ ਸਾਰੇ ਮਟੀਰੀਅਲ ਦੀਆਂ ਲਿਸਟਾਂ ਬਣਾਈਆਂ ਗਈਆਂ, ਸੂਚੀਆਂ, ਕਿਹੜੀਆਂ ਕਿਤਾਬਾਂ ਨੇ, ਕਿਹੜੀਆਂ ਗੁਰੂ ਗ੍ਰੰਥ ਸਾਹਿਬ ਦੇ ਹੱਥ ਲਿਖਤ ਬੀੜਾਂ ਨੇ, ਕਿਹੜੀਆਂ ਛਪਾਈ ਵਾਲੀਆਂ ਬਿਰਧ ਬੀੜਾਂ ਨੇ, ਕਿਹੜੀਆਂ ਹੋਰ ਧਾਰਮਿਕ ਪੋਥੀਆਂ ਨੇ ਸਿੱਖ ਸਾਹਿਤ ਦੀਆਂ, ਉਹ ਸਾਰਿਆਂ ਦੀਆਂ ਸੂਚੀਆਂ ਬਣਾਈਆਂ ਗਈਆਂ ਘੱਟੋ ਘੱਟ ਮਹੀਨਾ ਡੇਢ ਮਹੀਨਾ ਲਾ ਕੇ।
ਜੀ
ਕੈਟਾਲੌਗ ਤਾਂ ਬਣਨਾ ਇਸੇ ਨਾਲ ਟਾਈਮ ਲੱਗਣਾ ਸੀਗਾ। ਉਹ ਕਹਿੰਦਾ ਉਦੋਂ ਬਾਅਦ ਇੱਕ ਸੌ ਨੱਬੇ ਬੈਗ ਵਗੈਰਾ ਭਰ ਕੇ ਵੱਡੀਆਂ ਬੋਰੀਆਂ ਸਾਰੀਆਂ ਫੇਰ ਸੀਬੀਆਈ ਵਾਲੇ ਕਿੱਥੇ ਲੈ ਗਏ, ਸ਼ਾਇਦ ਦਿੱਲੀ ਲੈ ਗਏ ਹੋਣਗੇ। ਸਾਨੂੰ ਤਾਂ ਉਹਨਾਂ ਨੇ ਦਸਤਖਤ ਕਰਵਾ ਲਏ ਵੀ ਤੁਹਾਡਾ ਕੰਮ ਖਤਮ ਆ ਹੁਣ ਬਸ।
ਮਤਲਬ ਉਹ ਉਸ ਤੋਂ ਬਾਅਦ ਉਸ ਦਾ ਕੋਈ ਥਹੁ ਪਤਾ ਅੱਜ ਤੱਕ ਨਹੀਂ ਹੈ।
ਉਦੋਂ ਬਾਅਦ ਕੋਈ ਥਹੁ ਪਤਾ ਨਹੀਂਗਾ।
ਮੈਂ ਇਹ ਇਹ ਜਿਹੜਾ ਇਹਨਾਂ ਸਾਰੇ ਘਟਨਾਕ੍ਰਮ ਤੋਂ ਇਹ ਕਲੀਅਰ ਹੁੰਦਾ ਕਿ ਜਿਹੜਾ ਮਟੀਰੀਅਲ ਸੀਗਾ, ਹੱਥ ਲਿਖਤਾ ਸੀ ਜਾਂ ਧਾਰਮਿਕ ਸਾਹਿਤ ਜਾਂ ਗ੍ਰੰਥ ਜਿਹੜੇ ਉਹਦੇ ਵਿੱਚ ਸੀਗੇ ਜਾਂ ਗੁਟਕਾ ਸਾਹਿਬ ਸੀਗੇ, ਪਰ ਉਹ ਜਿਹੜੇ ਉੱਥੋਂ ਚੱਕੇ ਗਏ ਆ ਔਰ ਸੀਬੀਆਈ ਉਹਨੂੰ ਲੈ ਕੇ ਗਈ ਆ।
ਹਾਂ, ਅਗਲੀ ਗੱਲ ਕੀ ਆ ਵੀ ਜਦੋਂ ਫਿਰ ਸ਼੍ਰੋਮਣੀ ਕਮੇਟੀ ਦੇ ਵਾਲਿਆਂ ਨੇ ਪੈਰਵੀ ਕੀਤੀ, ਲੋਕਾਂ ਦੇ ਪ੍ਰੈਸ਼ਰ ਤਹਿਤ, ਉਹ ਨਹੀਂ ਸੀ ਕਰਦੇ। ਲੋਕ ਪੁੱਛਦੇ ਸੀ ਕਿ ਸਵਾਲ ਪੁੱਛਦੇ ਕਿੱਥੇ ਕੀ, ਅਖਬਾਰਾਂ 'ਚ ਵਾਰ-ਵਾਰ ਚਰਚਾ ਹੁੰਦੀ ਸੀਗੀ, ਦੁਨੀਆ ਨੂੰ ਕਿਉਰਿਓਸਿਟੀ ਸੀਗੀ ਵੀ ਸਾਡਾ ਅਨਮੋਲ ਖਜ਼ਾਨਾ ਜਿਹੜਾ ਗੁਰੂ ਸਾਹਿਬ ਨਾਲ ਸੰਬੰਧਿਤ ਆ, ਜਿਹਦੇ ਵਿੱਚੋਂ ਇੱਕ ਇਹੋ ਜਿਹੀ ਹੱਥ ਲਿਖਤ ਬੀੜ ਸੀ ਜਿਹਦੇ ਤੇ ਕਿਹਾ ਜਾਂਦਾ ਸੀ ਦਸਤਖਤ ਕੀਤੇ ਹੋਏ ਸੀ ਵੀ ਇਹ ਗੁਰੂ ਗੋਬਿੰਦ ਸਿੰਘ ਦਸਤਖਤ ਨੇ, ਵੀ ਇਹ ਬੀੜ ਉਹ ਆ ਜਿਹੜੀ ਗੁਰੂ ਸਾਹਿਬ ਸਾਹਿਬ ਨੇ ਆਪ ਭਾਈ ਮਨੀ ਸਿੰਘ ਕੋਲੋਂ ਦਮਦਮਾ ਸਾਹਿਬ ਲਿਖਵਾਈ ਸੀ।
ਜੀ।
ਉਹ sikh refrence ਲਾਇਬ੍ਰੇਰੀ ਸੀ। ਜਿਹੜਾ ਸ਼ਮਸ਼ੇਰ ਸਿੰਘ ਸ਼ੋਕ ਆ, ਲੰਬਾ ਸਮਾਂ ਉਹ ਲਾਇਬ੍ਰੇਰੀ ਦਾ ਕੇਅਰ ਟੇਕਰ ਰਿਹਾ ਗਾ, ਉਹਨੇ ਸੂਚੀ ਬਣਾਈ ਵੀ ਆਹ ਆਹ ਦੁਰਲੱਭ ਨੁਸਖੇ ਜਿਹੜੇ ਵੱਖ-ਵੱਖ ਲਾਇਬ੍ਰੇਰੀਆਂ ਦੇ ਵਿੱਚੋਂ, ਜਿਵੇਂ ਪਟਨੇ ਦੀ ਲਾਇਬ੍ਰੇਰੀ ਆ ਜਾਂ ਮੱਧ ਪ੍ਰਦੇਸ਼ ਵਿੱਚ ਕਈ ਦੁਰਲੱਭ ਲਾਇਬ੍ਰੇਰੀਆਂ, ਵੀ ਉੱਥੋਂ ਲਿਆ ਕੇ ਨੁਸਖੇ ਜਾਂ ਖਰੜੇ ਇਹ ਲਾਇਬ੍ਰੇਰੀ ਦੇ ਵਿੱਚ ਰੱਖੇ ਸੀ ਤਾਂ ਕਿ ਸਾਡੀ ਲਾਇਬ੍ਰੇਰੀ ਰਿਚ ਹੋਵੇ।
ਜੀ। ਮਤਲਬ ਇੱਕ ਸੈਂਟਰਲ ਕੀਤਾ ਸੀ ਸਾਰੇ ਥਾਵਾਂ ਤੋਂ ਜਿਹੜਾ sikh history ਨਾਲ ਜੁੜਿਆ।
ਲਿਆ ਕੇ, ਹਾਂ।
ਜੀ।
ਪਰ ਇਹਨਾਂ ਜਦੋਂ ਪੈਰਵੀ ਕੀਤੀ ਲੋਕਾਂ ਦੇ ਪ੍ਰੈਸ਼ਰ ਥੱਲੇ, ਤਾਂ ਫਿਰ ਸੀਬੀਆਈ ਨੇ ਇਹ ਕੋਰਟ 'ਚ ਕੇਸ ਗਿਆ ਹਾਈ ਕੋਰਟ ਦੇ ਵਿੱਚ। ਇੱਥੇ ਸਤਨਾਮ ਸਿੰਘ, ਭਾਈ ਸਤਨਾਮ ਸਿੰਘ ਖੰਡਾ, ਭਾਈ ਸਤਨਾਮ ਸਿੰਘ ਖੰਡੇ ਨੇ ਆਪਣੇ ਤੌਰ ਤੇ ਕੇਸ ਪਾਤਾ ਹਾਈ ਕੋਰਟ ਦੇ ਵਿੱਚ।
ਜੀ।
ਜਦੋਂ ਉੱਥੇ ਹਾਈ ਕੋਰਟ ਦੇ ਵਿੱਚ ਉਹਦਾ ਵਕੀਲ ਸੀ ਰੰਜਨ ਲਖਨਪਾਲ, ਇੱਥੇ ਕਈ ਵਕੀਲਾਂ ਨਾਲ ਬਜੋਏ ਕੁਮਾਰ ਵੀ ਸੀ, ਹੋਰ ਸੀ। ਇਹ ਹਾਈ ਕੋਰਟ 'ਚ ਤਿੰਨ ਚਾਰ ਸਾਲ ਕੇਸ ਚੱਲਿਆ। ਉਹਨੇ ਦੋ ਹਜ਼ਾਰ ਚਾਰ 'ਚ ਕੇਸ ਪਾਇਆ ਸੀਗਾ ਵੀ ਉੱਥੇ ਜਦੋਂ ਕੇਸ ਚੱਲਿਆ, ਜਦੋਂ ਸਫਦਲ ਸਿੰਘ ਤੇ ਰਣਜੀਤ ਸਿੰਘ ਨੰਦਾ ਦੀ ਇੰਟਰਵਿਊ ਛਪ ਗਈ, ਸਟੇਟ ਨੂੰ, ਸੀਬੀਆਈ ਨੂੰ ਪਾਰਟੀ ਬਣਾਇਆ, ਫੌਜ ਨੂੰ ਵੀ ਬਣਾਇਆ, ਭਾਰਤੀ ਸਟੇਟ ਨੂੰ ਵੀ ਬਣਾਇਆ, ਤਾਂ ਉਹ ਰਣਜੀਤ ਸਤਨਾਮ ਸਿੰਘ ਖੰਡੇ ਦੇ ਨਾਲ ਹੀ ਸ਼੍ਰੋਮਣੀ ਕਮੇਟੀ ਵੀ ਪਾਰਟੀ ਬਣ ਗਈ ਵੀ ਅਸੀਂ ਕੇਅਰ ਟੇਕਰਾਂ ਤਾਂ ਮੇਨ, ਵੀ ਸਾਨੂੰ ਵੀ ਪਾਰਟੀ ਬਣਾਇਆ ਜਾਵੇ ਉੱਥੇ।
ਜੀ। ਜੀ। ਹੂੰ।
ਪਰ ਸੀਬੀਆਈ ਨੇ ਆਪਣਾ ਜਵਾਬ ਦਾਵਾ ਦਾਇਰ ਕੀਤਾ, ਆਈਬੀ ਦੇ ਵੀ ਪੇਸ਼ ਹੋਏ ਆਪਣੇ ਵਕੀਲ ਤੌਰ ਤੇ। ਉਹਨਾਂ ਨੇ ਕਿਹਾ ਵੀ ਆਹ ਆਹ ਆਈਟਮਾਂ, ਚਾਰ ਹਜ਼ਾਰ ਕਿਤਾਬਾਂ, ਆਹ ਚੀਜ਼ਾਂ ਅਸੀਂ ਇਹ ਸ਼੍ਰੋਮਣੀ ਕਮੇਟੀ ਦੇ ਆਹ ਆਹ ਮੈਂਬਰਾਂ ਨੂੰ ਸੌਂਪ ਚੁੱਕੇ ਹਾਂ, ਸਾਡੇ ਕੋਲ ਦਸਤਖਤ ਵੀ ਹੈ ਇਹਨਾਂ ਦੇ।
ਔਰ ਸ਼੍ਰੋਮਣੀ ਕਮੇਟੀ ਇੱਕ ਪਾਸਿਓਂ ਜਿਹੜਾ ਪਾਰਟੀ ਬਣੀ ਹੋਈ ਆ ਉਸ ਕੇਸ ਦੀ।
ਹਾਂ, ਦਸਤਖਤ ਵੀ ਹੈਗੇ ਇਹਨਾਂ ਦੇ।
ਹੂੰ।
ਉਹ ਜਦੋਂ ਸਾਰੀਆਂ ਗੱਲਾਂ ਹੋਈਆਂ, ਫਿਰ ਹਾਈ ਕੋਰਟ ਨੇ ਗੱਲ ਕਹਿਤੀ ਵੀ ਦੇਖੋ ਸੀਬੀਆਈ ਤਾਂ ਸਾਡੇ ਕੋਲ ਕਹਿਤਾ ਵੀ ਆਹ ਸਾਡੇ ਕੋਲ ਸਮਾਨ ਫੁੱਟਕਲ ਜਾਂ ਸਾਡੇ ਕੋਲ ਬਾਕੀ ਬਚਦਾ ਇਹ ਵੀ ਲੈ ਲੈਣ, ਬਾਕੀ ਅਸੀਂ ਤਾਂ ਦੇ ਚੁੱਕੇ, ਸਾਡੇ ਕੋਲ ਕੁਛ ਨਹੀਂ ਗਾ।
ਹੂੰ।
ਵੀ ਜੇ ਹੁਣ ਅਸੀਂ ਉਹਨੂੰ ਕੀ ਕੁਛ ਕਹਿ ਤਾਂ ਸਕਦੇ ਨਹੀਂ, ਜਾਂ ਤਾਂ ਸਾਨੂੰ ਕੈਟਾਲੌਗ ਦਾ ਸਾਰਾ ਮੁਕੰਮਲ ਕੀ ਅਵਸਥਾ ਨੇ ਵੀ ਜਿੰਨਾ ਉਹਨੇ ਕਹਿ ਚੁੱਕਾ ਤੁਹਾਡੇ ਕੋਲ ਹਾਸਲ ਆ ਉਹ ਕਿੱਥੇ ਗਿਆ, ਉਹ ਤੁਸੀਂ ਪੜਤਾਲ ਕਰੋ, ਵੀ ਤੁਸੀਂ ਸਾਡੇ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਜਾ ਸਕਦੇ ਹੋ।
ਜੀ। ਹੂੰ।
ਉਹ ਖੰਡਾ ਵੀ ਸੁਪਰੀਮ ਕੋਰਟ 'ਚ ਨਹੀਂ ਗਿਆ। ਤੇ ਖੰਡਾ ਸਾਹਿਬ ਬਾਰੇ ਵੀ ਉਹ ਕੋਈ ਮੈਂ ਪੁੱਛਿਆ ਸੀ ਉਹਨੂੰ, ਇੰਟਰਵਿਊ ਕੀਤੀ, ਉਹ ਕਹਿੰਦਾ ਵੀ ਮੇਰੇ ਪਰਿਵਾਰ ਦੇ ਛੇ ਜੀ ਪੁਲਿਸ ਨੇ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਹੋਏ ਆ, ਉਹ ਸਾਰਿਆਂ ਤੇ ਕੇਸ ਸੀਬੀਆਈ ਅਦਾਲਤ ਪਟਿਆਲੇ ਚੱਲਦੇ ਸੀ। ਮੇਰੇ ਕੋਲੋਂ ਸੁਪਰੀਮ ਕੋਰਟ ਦੇ ਵਕੀਲ ਕਰਨ ਦੀ ਤਵੱਕੋ ਨਹੀਂ ਸੀ, ਇੰਨਾ ਤਮਾਨ ਨਹੀਂ ਸੀ, ਪੈਸੇ ਨਹੀਂ ਸੀ, ਵੀ ਮੈਂ ਤਾਂ ਫਿਰ ਗੱਲ ਉੱਥੇ ਹੀ ਛੱਡਤੀ ਵੀ ਜੇ ਸੁਪਰੀਮ ਕੋਰਟ ਜਾਣਾ ਸੀ ਉਸ ਫੈਸਲੇ ਖਿਲਾਫ, ਜਦੋਂ ਕਿ ਸ਼੍ਰੋਮਣੀ ਕਮੇਟੀ ਪਾਰਟੀ ਬਣ ਗਈ ਸੀ ਤੇ ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ ਸੀ ਵੀ ਸਾਡੀ ਸੰਤੁਸ਼ਟੀ ਨਹੀਂ, ਸਾਨੂੰ ਇਹ ਸਮਾਨ ਵਾਪਸ ਨਹੀਂ ਆਇਆ, ਸੀਬੀਆਈ ਝੂਠ ਬੋਲਦੀ ਆ, ਸਾਡੇ ਕੋਲ ਸਮਾਨ ਹੈ ਹੀ ਨਹੀਂ ਇਹ, ਜਾਂ ਇੰਨਾ ਆ ਚੁੱਕਿਆ ਵੀ ਬਾਕੀ ਰਹਿੰਦਾ ਸਾਨੂੰ ਉਹ ਵੀ ਦੇਵਣ, ਦੱਸੋ ਕਿੱਥੇ ਪਿਆ ਗਾ।
ਜੀ ਜੀ ਸੁਪਰੀਮ ਕੋਰਟ। ਫਿਰ ਫਿਰ ਇਹਦੇ ਲਈ ਉਸ ਤੋਂ ਬਾਅਦ ਕੋਈ ਕੋਈ ਐਫਰਟ ਹੋਇਆ ਜੀ?
ਉਹ ਉੱਥੇ ਹੀ ਗੱਲ ਛੱਡਤੀ।
ਹੂੰ
ਉਹ ਤੋਂ ਬਾਅਦ ਫਿਰ ਸਮੇਂ ਸਮੇਂ ਸਿਰ ਮੇਰਾ ਆਰਟੀਕਲ ਛਪਿਆ ਅਜੀਤ ਅਖਬਾਰ 'ਚ ਦੋ ਕਿਸ਼ਤਾਂ 'ਚ, ਉਹਨਾਂ ਫਿਰ ਬਵੇਲਾ ਉੱਠਿਆ, ਦੋ ਲੋਕਾਂ ਨੇ ਮੰਗ ਉੱਠੀ ਵੀ ਦੱਸੋ ਲਾਇਬ੍ਰੇਰੀ ਕਿੱਥੇ ਆ। ਫਿਰ ਸੀਬੀਆਈ ਦਾ ਇੱਕ ਬਿਆਨ ਆ ਗਿਆ ਵੀ ਅਸੀਂ ਜੀ ਜਿਹੜਾ ਸਮਾਨ ਆ ਵੀ ਅਸੀਂ ਤਾਂ ਸ਼੍ਰੋਮਣੀ ਕਮੇਟੀ ਦੇ ਆਹ ਆਹ ਮੈਂਬਰਾਂ ਨੂੰ, ਇੱਕ ਸਕੱਤਰ ਹੋਈ ਕੁਲਵੰਤ ਸਿੰਘ, ਮਨਜੀਤ ਸਿੰਘ ਕਲਕੱਤਾ, ਰੂਪ ਸਿੰਘ, ਇਹਨਾਂ ਨੂੰ ਅਸੀਂ ਮੁੱਖ ਸਕੱਤਰ ਰੂਪ ਸਿੰਘ, ਇਹਨਾਂ ਬੰਦਿਆਂ ਨੂੰ ਅਸੀਂ ਸਭ ਵਾਪਸ ਕਰ ਚੁੱਕੇ ਹਾਂ,
ਸੀਬੀਆਈ ਨੇ ਬਾਈ ਨੇਮ ਲਿਸਟ ਜਾਰੀ ਕਰਤੀ ਵੀ ਅਸੀਂ ਇਹਨਾਂ ਬੰਦਿਆਂ ਨੂੰ ਦਿੱਤਾ ਸੀ।
ਇਹਨਾਂ ਬੰਦਿਆਂ ਨੂੰ ਜਾਰੀ ਕਰ ਚੁੱਕੇ ਹਾਂ। ਇੱਕ ਉਹ ਮੇਰੇ ਨਾਂ ਨਹੀਂ ਹੁਣ ਯਾਦ ਰਿਹਾ, ਮੂੰਹ ਤੋਂ ਫਿਰਦਾ, ਹਰਦਿਲ ਮੇਘ ਸਿੰਘ ਦਾ ਨਾਂ ਲਿਆ ਵੀ ਹਰਦਿਲ ਮੇਘ ਸਿੰਘ ਸੀ ਮੁੱਖ ਸਕੱਤਰ, ਅਸੀਂ ਉਹਨਾਂ ਨੂੰ ਸੌਂਪ ਚੁੱਕੇ ਹਾਂ। ਸੀਬੀਆਈ ਨੇ ਲਿਸਟਾਂ ਦਿੱਤੀਆਂ ਵੀ ਹਾਂ ਅਸੀਂ ਇਹਨਾਂ ਤਰੀਕਾਂ ਨੂੰ, ਹਾਂ ਇਹਨਾਂ ਨੂੰ ਕੀ ਕੀਤਾ ਵੀ ਸ਼੍ਰੋਮਣੀ ਕਮੇਟੀ ਨੇ ਫਿਰ ਉਦੋਂ ਮੇਰੇ ਖਿਆਲ ਉਦੋਂ ਬੀਬੀ ਜਗੀਰ ਕੌਰ ਪ੍ਰਧਾਨ ਸੀ, ਆ ਦੋ ਹਜ਼ਾਰ ਉੱਨੀ ਦੀ ਗੱਲ ਆ, ਉਹਨੇ ਫਿਰ ਪੰਜ ਮੈਂਬਰੀ ਕਮੇਟੀ ਬਣਾਤੀ ਕਿਰਪਾਲ ਸਿੰਘ ਬਡੂੰਗਰ ਦੀ ਅਗਵਾਈ ਦੇ ਵਿੱਚ।
ਇਹਨਾਂ ਬੰਦਿਆਂ ਦੀ ਫਿਰ ਕੀ ਜਵਾਬ ਜੀ?
ਕਿਰਪਾਲ ਸਿੰਘ ਬਡੂੰਗਰ ਆ ਗਿਆ ਉਹ 'ਚ, ਸਕੱਤਰ ਸੁਖਦੇਵ ਸਿੰਘ ਭੂਰਾ ਕੋਨਾ ਸੀ, ਹਰਦਿਲ ਦਲਮੇਘ ਸਿੰਘ ਹੀ ਜਿਹਦੇ ਦੋਸਤ ਸੀ ਵੀ ਉਹਨੂੰ ਸਮਾਨ ਸੌਂਪਿਆ, ਉਹ ਵੀ ਵਿੱਚ ਕਮੇਟੀ ਦੇ ਪਾਤਾ, ਤਾਂ ਰੂਪ ਸਿੰਘ ਵੀ ਇਹ ਜੀ ਪੜਤਾਲ ਕਰਨਗੇ ਵੀ ਜਿਹੜਾ ਸਮਾਨ ਆਇਆਗਾ ਉੱਥੋਂ ਸੀਬੀਆਈ ਨੇ ਵਾਪਸ ਕੀਤਾ ਉਹ ਕਿਹਾ ਕਿੱਥੇ। ਤੇ ਉਹਨਾਂ ਦੀ ਅੱਜ ਤੁਸੀਂ ਲਾ ਲਓ ਸਾਹਿਬ ਵੀ ਦੋ ਹਜ਼ਾਰ ਉੱਨੀ ਤੋਂ ਕਮੇਟੀ ਬਣਾਈ ਆ, ਅੱਜ ਤੱਕ ਉਹਨੇ ਕੋਈ ਮੀਟਿੰਗ ਹੀ ਨਹੀਂ ਕੀਤੀ। ਇੱਕ ਵਾਰ ਮੈਨੂੰ ਪਿਛਲੇ ਸਾਲ ਸੁਖਦੇਵ ਸਿੰਘ ਭੂਰਾ ਕੋਨਾ ਨੇ ਕਿਹਾ ਸੀ ਵੀ ਅਸੀਂ ਤਾਂ ਮੀਟਿੰਗ ਕਰਕੇ ਰਿਪੋਰਟ ਬਣਾ ਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੂੰ ਸੌਂਪ ਚੁੱਕੇ ਹਾਂ। ਹੁਣ ਮੈਂ ਆਖਿਆ ਵੀ ਤੁਸੀਂ ਦੱਸੋ ਸਾਨੂੰ ਕੀ ਰਿਪੋਰਟ ਆ, ਕਹਿੰਦੇ ਉਹ ਦੱਸਣੀ ਨਹੀਂ, ਗੁਪਤ ਆ। ਸਾਡੀ ਗੱਲ ਆ, ਗੁਪਤ ਵਾਲੀ ਕਿਹੜੀ ਗੱਲ ਆ? ਤੁਸੀਂ ਜੇ ਉਹ ਸਮਾਨ ਤੁਹਾਡੇ ਕੋਲ ਆਇਆ, ਤੁਸੀਂ ਪੜਤਾਲ ਕੀਤੀ ਵੀ ਸਮਾਨ ਆਇਆ, ਆਹ ਆਹ ਬੰਦੇ ਸਾਡੇ ਸ਼੍ਰੋਮਣੀ ਕਮੇਟੀ ਦੇ ਉਹਨੂੰ ਖੁਰਦ ਬੁਰਦ ਕਰ ਗਏ, ਤਾਂ ਤਾਂ ਕਹਿ ਦਿਓ। ਜੇ ਤਾਂ ਕਹੋ ਸਮਾਨ ਹੀ ਨਹੀਂ ਆਇਆ, ਸਿਵੇ ਝੂਠ ਬੋਲਦੇ ਤਾਂ ਕਹਿ ਦੋ ਸਾਨੂੰ ਸੱਚ ਦੇ ਦਿਓ, ਜਾਣੀ ਕਿ
ਜੇ ਜਾਂ ਜਾਂ ਜੇ ਤੁਹਾਡੇ ਸਵਾਲ ਉੱਠ ਰਹੇ, ਤੁਹਾਨੂੰ ਜਵਾਬ ਤਾਂ ਦੇਣਾ ਪਏਗਾ ਨਾ।
ਜਵਾਬ ਤਾਂ ਦੇਣਾ ਪਊ। ਸੁਖਦੇਵ ਸਿੰਘ ਭੂਰਾ ਕੂਨਾ ਕਹਿੰਦਾ ਵੀ ਅਸੀਂ ਤਾਂ ਆਪਣੀ ਧਾਮੀ ਸਾਹਿਬ ਨੂੰ ਰਿਪੋਰਟ ਸੌਂਪ ਚੁੱਕੇ ਹਾਂ। ਹੁਣ ਧਾਮੀ ਸਾਹਿਬ ਇਸ ਗੱਲ ਤੇ ਕੋਈ ਫੋਨ ਨਹੀਂ ਚੱਕਦੇ, ਨਾ ਕੋਈ ਜਵਾਬ ਦਿੰਦੇ ਨੇ। ਅੱਜ ਫਿਰ ਘੱਲੂਘਾਰਾ ਦਿਵਸ ਆ ਗਿਆ, ਗੱਲ ਬਾਰ-ਬਾਰ ਉੱਠਦੇ ਨੂੰ ਐ ਵੀ ਕਿਹੜਾ ਕੋਈ ਮੋਏ ਪੁੱਛਦੇ ਨੇ, ਗੱਲ ਨੂੰ ਆਉਣੇ ਗੋਲੇ ਕਰਕੇ ਮਿੱਟੀ ਘੱਟੇ ਰੋਲ ਦੋ। ਸੋ ਸ਼੍ਰੋਮਣੀ ਕਮੇਟੀ ਦੇ ਸਾਰੇ ਮੈਂਬਰ, ਸਾਰੇ ਮਤਲਬ ਅਹੁਦੇਦਾਰ ਸਮੇਤ ਧਾਮੀ ਸਾਹਿਬ ਦੇ, ਇਹ ਸਾਰੇ ਦੋਸ਼ੀ ਆ ਇਹਨੂੰ ਖੁਰਦ-ਬੁਰਦ ਕਰਨ ਦੇ ਵਿੱਚ।
ਮਤਲਬ ਜੀ
ਸਰਕਾਰ ਤਾਂ ਜਿਹੜੀ ਦੋਸ਼ੀ ਸੀਗੀ, ਕਿਉਂਕਿ ਜੇ ਹੁਣ ਲਿਸਟਾਂ ਦੇਣ ਵੀ ਸਾਡੇ ਕੋਲ ਇੰਨਾ ਸਮਾਨ ਆ ਚੁੱਕਿਆ, ਬਾਕੀ ਸਾਡਾ ਇੰਨਾ ਰਹਿੰਦਾ, ਫੇਰ ਹੀ ਸਾਡੀ ਰਿਕਵਰੀ ਹੋਊ ਨਾ।
ਜਾਂ ਤਾਂ ਕਹਿ ਦੇਣ ਕਿ ਸਾਡੇ ਕੋਲ ਆਇਆ ਨਹੀਂਗਾ, ਪਰ ਤੁਹਾਨੂੰ ਸੀਬੀਆਈ ਨੇ ਤੁਹਾਡਾ
ਆਇਆ ਕਿਵੇਂ ਕਿ ਸਾਡੇ ਕੋਲ ਦਸਤਖਤ ਉਹਨਾਂ ਕੋਲੇ? ਪਿਛਲੇ ਸਾਲ ਜਦੋਂ ਮੇਰਾ ਆਰਟੀਕਲ ਛਪਿਆ, ਸੀਬੀਆਈ ਨੇ ਦਸਤਖਤ ਦਿੱਤੇ ਵੀ ਸਾਡੇ ਕੋਲ ਆ ਦੇਖੋ ਦਸਤਖਤ ਨੇ ਬੰਦੇ ਦੇ, ਕੁਲਵੰਤ ਸਿੰਘ ਸਕੱਤਰ ਦੇ ਦਸਤਖਤ ਨੇ, ਦਿਲਮੇਘ ਸਿੰਘ ਦੇ ਦਸਤਖਤ ਆ, ਮਨਜੀਤ ਸਿੰਘ ਕਲਕੱਤਾ ਦੇ ਦਸਤਖਤ ਨੇ, ਵਿਦ ਡੇਟ ਆ ਉਹਨਾਂ ਕੋਲੇ।
ਹੂੰ ਤੇ ਉਹਦੇ ਔਰ ਔਰ ਇਹਨਾਂ ਇਨ ਔਰ
ਐਸ ਡੇਟ ਨੂੰ ਇੰਨਾ ਇੰਨੀਆਂ ਆਈਟਮਾਂ ਸੀ ਸੌਂਪੀਆਂ ਨੇ, ਉਹਨਾਂ ਰੱਖ ਕੇ ਵੀ ਕੀ ਕਰਨਾ ਸੀ ਬਈ ਨੇ?
ਔਰ ਇਹਨਾਂ ਮੈਂਬਰਾਂ ਦੇ ਵੱਲੋਂ ਕੋਈ ਇਹਨਾਂ ਮੈਂਬਰਾਂ ਦੇ ਵੱਲੋਂ ਕੋਈ ਜਵਾਬਦੇਹੀ ਨਹੀਂ, ਨਾ ਹਾਂ ਨਾ ਨਾ, ਕਿਸੇ ਪਾ ਕਿਨਾਰੇ ਨਹੀਂ ਲੱਗਿਆ।
ਕੋਈ ਜਵਾਬ ਨਹੀਂ। ਇੱਥੇ ਇੱਕ ਬੇਸ਼ਰਮੀ ਵਾਲੀ ਇੱਕ ਚੁੱਪ ਧਾਰੀ ਹੋਈ ਆ ਵੀ ਸਾਡਾ ਕੋਈ ਕੀ ਕਰ ਲੂ,
ਹੂੰ ਹੂੰ ਤਾਂ ਫਿਰ ਹੁਣ ਇਹਦੇ ਲਈ
ਆਪਾਂ ਵੀਡੀਓ ਬਣਾ ਲਾਂਗੇ, ਚੱਲੀ ਜਾਣੀ ਆ, ਕਿਹੜਾ ਕੋਈ ਲੋਕਾਂ ਦਾ ਪ੍ਰੈਸ਼ਰ ਪੈਣਾ। ਅਗਲਾ ਚਾਰ ਦਿਨ ਹੋ ਗਏ ਗੱਲ ਮਾੜਾ ਮੋਟਾ ਹੈਗਾ ਤਾਂ ਵਾਲ ਠੰਡਾ ਹੋ ਜਾਂਦਾ, ਲੋਕ ਭੁੱਲ ਜਾਂਦੇ ਆ।
ਲੋਕ ਭੁੱਲ ਜਾਣਗੇ, ਲੋਕਾਂ ਐਂ ਲੱਗਦਾ ਕਿ ਲੋਕ ਭੁੱਲ ਜਾਣਗੇ, ਚਾਰ ਦਿਨ ਰੌਲਾ ਪਊਗਾ ਫਿਰ ਜਿਹੜਾ ਸ਼ਾਂਤ ਹੋ ਜਾਏਗਾ ਮਾਮਲਾ। ਪਰ ਰਾਹੀ ਸਾਹਿਬ, ਕੀ ਲੱਗਦਾ ਕਿ ਇਸ਼ੂ ਇਸ ਮਸਲੇ ਨੂੰ ਹੱਲ ਕਰਨ ਦੇ ਲਈ ਕਿਸ
ਮੰਨ ਕਰਦੇ ਕਰ ਦੇਖੋ, ਜਿਹੜਾ ਪੰਜਾਬੀ ਲੇਖਕ ਆ, ਮੈਂ ਕਹਿੰਦਾ ਪੰਜਾਬੀ ਲੇਖਕਾਂ ਨੇ ਇੱਕ ਧਰੋਹਰ ਆ, ਪੰਜਾਬੀ ਬੁੱਧੀਜੀਵੀਆਂ ਦੀ ਧਰੋਹਰ ਆ, ਸਿੱਖ ਬੁੱਧੀਜੀਵੀਆਂ ਦੀ ਧਰੋਹਰ ਆ, ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਹੋਣਾ ਚਾਹੀਦਾ। ਸਾਨੂੰ ਇੱਕ ਕਾਨਫਰੰਸ ਬੁਲਾਉਣੀ ਚਾਹੀਦੀ ਆ। ਹਜ਼ਾਰਾਂ ਸਾਡੇ ਜਿਹੜੇ ਬੁੱਧੀਜੀਵੀ ਇੰਟੈਲੈਕਚੁਅਲ ਆ, ਚਾਹੇ ਉਹ ਹਿੰਦੂ ਆ ਪੰਜਾਬ ਦਾ, ਚਾਹੇ ਮੁਸਲਮਾਨ ਆ, ਚਾਹੇ ਸਿੱਖ ਆ, ਇਹ ਸਾਰਿਆਂ ਦੀ ਸਾਂਝੀ ਧਰੋਹਰ ਆ। ਜਿਹੜਾ ਗਿਆਨ ਹੁੰਦਾ, ਲਾਇਬ੍ਰੇਰੀ ਆ, ਸਾਡਾ ਗਿਆਨ ਸਾਰਿਆਂ ਦੀ ਸਾਂਝੀ ਇੱਕ ਸੰਪਤੀ ਆ।
ਔਰ ਰਾਹੀ ਸਾਹਿਬ
ਸਾਰੇ ਇਕੱਠੇ ਹੋ ਕੇ ਅਸੀਂ ਇੱਕ ਕਾਨਫਰੰਸ ਕਰੀਏ, ਇਹਨਾਂ ਦਾ ਕੋਈ ਧਰਨਾ ਦੇਈਏ, ਇੱਥੇ ਕੋਈ ਮੁਜ਼ਾਹਰਾ ਕਰੀਏ, ਕੋਈ ਭੁੱਖ ਹੜਤਾਲ ਕਰੀਏ ਵੀ ਸਾਨੂੰ ਜਵਾਬ ਦੇਵੋ।
ਕਮ ਸੇ ਕਮ ਕੋਈ ਕਲੈਰਿਟੀ ਕੋਈ ਕਲੈਰਿਟੀ ਤਾਂ ਕੋਈ ਕਲੈਰਿਟੀ ਤਾਂ ਸਾਹਮਣੇ ਹੋਏ ਜਿਵੇਂ।
ਸੰਗਤ ਨੂੰ ਜਵਾਬ ਦੇਣਾ ਤਾਂ ਜਵਾਬ ਦੇ ਤਾਂ ਬਣਦੀ ਹੈ, ਕਲੈਰਿਟੀ ਤਾਂ ਹੋਵੇ ਕੌਮ ਦੇ ਸਾਹਮਣੇ।
ਔਰ ਔਰ ਇਸ ਤੋਂ ਵੱਡਾ ਹੋ ਵੀ ਕੀ ਸਕਦਾ ਕਿ ਜੇ ਗੁਰੂ ਸਾਹਿਬ ਨੇ ਖੁਦ ਲਿਖਵਾਈਆਂ, ਹੱਥ ਲਿਖਤਾਂ ਵੀ ਉਹਦੇ ਵਿੱਚ ਸੀਗੀਆਂ, ਤਾਂ ਫਿਰ ਤਾਂ ਜਵਾਬਦੇਹੀ ਕਿੰਨੀ ਵੱਡੀ ਹੈ ਜੀ,
ਸਾਰਿਆਂ ਨੂੰ ਇੱਕ ਪ੍ਰੋਗਰਾਮ ਲਿਖਣਾ ਚਾਹੀਦਾ ਸਾਨੂੰ। ਇਹ ਦੇਖੋ, ਇੱਕ ਸੱਜਣ ਕੈਨੇਡਾ ਦੇ ਵਿੱਚ, ਜਿਹੜੀ ਉਹ ਮੈਂ ਗੱਲ ਕੀਤੀ ਵੀ ਉਹ 'ਚ ਇਸ ਤਰ੍ਹਾਂ ਦਾ ਵੀ ਬੀੜ ਸੀ ਜਿਹਦੇ ਕਹਿੰਦੇ ਵੀ ਦਸਤਖਤ ਗੁਰੂ ਸਾਹਿਬ ਦੇ ਆ, ਗੁਰੂ ਗੋਬਿੰਦ ਸਿੰਘ ਦੇ। ਇੱਕ ਸੱਜਣ ਉਹਦਾ ਦਰਸ਼ਨ ਕਰਾ ਕੇ ਕੈਨੇਡਾ ਦੇ ਵਿੱਚ ਲੋਕਾਂ ਦੇ ਘਰਾਂ 'ਚ ਲਿਜਾ ਕੇ ਚੋਰੀ ਚੋਰੀ ਡਾਲਰ ਵੀ ਬਟੋਰਦਾ ਰਿਹਾ। ਮੈਂ ਦੋ ਹਜ਼ਾਰ ਉੱਨੀ 'ਚ ਗਿਆ ਉੱਥੇ, ਮੈਨੂੰ ਪਤਾ ਲੱਗਿਆ ਵੀ ਇੱਥੇ ਹੈਗੀ ਆ ਬੀੜ ਕਾਈ ਹੋਈ।
ਐਡੀ ਵੱਡੀ ਗੱਲ ਵੀ ਹੋਈ ਹੈ ਜੀ।
ਜਦੋਂ ਮੈਂ ਉਹਨਾਂ ਕੋਲ ਸੱਜਣ ਕੋਲੇ ਗਿਆ, ਉਹ ਬੋਲਾ ਜਿਹਾ ਬਣ ਗਿਆ, ਕਮਲਾ ਜਿਹਾ, ਉਹ ਤਾਂ ਪਤਾ ਨਹੀਂ ਜੀ ਕਿਹੜੀ ਬੀੜ ਦੀ ਗੱਲ ਕਰਦੇ ਹੋ। ਮੈਂ ਕਿਹਾ ਜੀ ਆਹ ਬੀੜ ਦੇ ਤੁਸੀਂ ਦਸਤਖਤ ਸੀਗੇ ਹੋਏ ਵੇ। ਕਹਿੰਦੀ ਮੈਨੂੰ ਤਾਂ ਉਹ ਅਕਾਲ ਤਖਤ ਦੇ ਜਥੇਦਾਰ ਜੋਗਿੰਦਰ ਸਿੰਘ ਬਦਾਂਤੀ ਨੇ ਦਿੱਤੀ ਸੀਗੀ। ਮੈਂ ਜੀ ਹੁਣ ਕਿੱਥੇ ਗਈ ਆ? ਕਹਿੰਦੇ ਤਾਂ ਕੋਈ ਬੰਦੇ ਲੈ ਗਏ ਸੀ। ਮੈਂ ਕੌਣ ਸੀ ਬੰਦੇ? ਉਹ ਮੈਂ ਤਾਂ ਜਾਣਦਾ ਨਹੀਂ ਸੀ ਜੀ। ਮੈਂ ਕਿਹਾ ਹੁਣ ਜਾਣੇ ਤੋਂ ਐਡੀ ਧਰੋਹਰ ਹੋਵੇ ਗੁਰੂ ਗ੍ਰੰਥ ਤੇ ਬੀੜ ਸਰੂਪ, ਤੁਸੀਂ ਬਿਨਾਂ ਜਾਣੇ ਤੋਂ ਹੀ ਐਂ ਫੜਾ ਦੋ ਬੰਦਿਆਂ ਨੂੰ ਵੀ ਲੈ ਜਾਓ ਜੀ ਤੁਸੀਂ।
ਔਰ ਇਹ ਬੀੜ
ਕਹਿੰਦਾ ਜੋ ਜੋਗਿੰਦਰ ਸਿੰਘ ਬਦਾਂਤੀ ਨੇ ਭੇਜੇ ਸੀ ਬੰਦੇ, ਮੈਨੂੰ ਕਹਿੰਦੇ ਬੀੜ ਲੈ ਕੇ ਜਾਣੇ, ਕਹਿੰਦਾ ਮੈਂ ਬੀੜ ਚੱਕ ਕੇ ਫੜਾਤੀ।
ਇਹ ਬੀੜ ਉਹੀ ਹੈ ਜੀ ਸਿੱਖ ਰੈਫਰੈਂਸ ਲਾਇਬ੍ਰੇਰੀ ਦਾ ਹਿੱਸਾ ਹੈ,
ਉਹੀ ਜਿਹੜੀ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਬੱਚਾ ਜਿਹਦੇ ਕਹਿੰਦੇ ਸੀ ਗੁਰੂ ਗੋਬਿੰਦ ਸਿੰਘ ਦਾ, ਉਹ ਇਹਨਾਂ ਨਾਲ ਕੈਨੇਡਾ ਪਹੁੰਚੀ ਆ, ਉਹ ਬੰਦਿਆਂ ਕੋਲੇ ਪਹੁੰਚੀ ਆ।
ਗੁਰੂ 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 ਸਾਹਿਬ ਦੇ ਦਸਤ। ਇਹ ਚੁਰਾਸੀ ਤੋਂ ਬਾਅਦ ਪਹੁੰਚੀ ਹੈ ਜੀ।
ਹੁਣ ਦੀ ਗੱਲ ਆ ਜੀ, ਦੋ ਹਜ਼ਾਰ ਉੱਨੀ ਦੀ ਗੱਲ ਆ ਇਹ, ਜਦੋਂ ਮੈਂ ਜਾ ਕੇ ਆਇਆ ਦੋ ਹਜ਼ਾਰ ਉੱਨੀ ਤੋਂ ਬੰਦਾ ਉਹ ਦਿਖਾ ਰਿਹਾ ਸੀਗਾ ਪਹਿਲਾਂ।
ਮਸਲਾ ਤਾਂ ਬਹੁਤ ਗੰਭੀਰ ਹੈ ਜੀ।
ਇਹਦਾ ਮਤਲਬ ਵੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਸੀ ਜਾਂ ਸ਼੍ਰੋਮਣੀ ਕਮੇਟੀ ਜਿਹਨਾਂ ਨੇ ਜਾ ਕੇ ਉੱਥੇ ਪੀ ਆਰ ਲਈਆਂ ਨੇ, ਆਪਣੇ ਬੱਚੇ ਸੈੱਟ ਕੀਤੇ ਨੇ, ਉਹਨਾਂ ਨੇ ਉੱਥੋਂ ਦੇ ਬੰਦਿਆਂ ਨੂੰ ਸਾਰੀਆਂ ਬੀੜਾਂ ਵੇਚ ਦਿੱਤੀਆਂ।
ਜਾਂ ਗਿਫਟ ਦੇ ਦਿੱਤੀਆਂ ਵੀ ਆਹ ਲਓ ਪੁਰਾਤਨ ਖਜ਼ਾਨੇ ਨੇ, ਤੁਸੀਂ ਸਾਂਭੋ, ਸਾਨੂੰ ਆਹ ਸੱਟ ਕਰ ਦਿਓ।
ਔਰ ਉੱਥੇ ਦਿਖਾਇਆ ਜਾ ਰਿਹਾ ਕਿ ਗੁਰੂ ਸਾਹਿਬ ਦੇ ਦਰਸ਼ਨ, ਜਿਹੜੇ ਦਸਤਕ ਆ, ਉਹਨਾਂ ਦੇ ਦਰਸ਼ਨ ਕਰਵਾਏ ਜਾ ਰਹੇ ਆ।
ਉਹ ਖਾਸ ਖਾਸ ਘਰਾਂ 'ਚ ਲਿਜਾਂਦਾ ਸੀ ਬੰਦਾ, ਬੈ ਟੈਚੀ ਕੇਸ 'ਚ ਪਾ ਕੇ ਉਹਦੇ ਦਰਸ਼ਨ ਕਰਾ ਦਿੰਦਾ ਸੀ, ਲੋਕ ਡਾਲਰ ਮੱਥਾ ਟੇਕਦੇ ਸੀਗੇ।
ਔਰ ਇੱਥੇ ਔਰ ਇੱਥੇ ਲੋਕ ਲੱਭ ਰਹੇ ਨੇ ਕਿ ਸਿੱਖ ਰੈਫਰੈਂਸ ਲਾਇਬ੍ਰੇਰੀ ਹੈ ਕਿੱਥੇ ਆ।
ਬਸ ਉਹਨੇ ਸਾਰਾ ਇਹ ਜ਼ਿੰਮੇਵਾਰ ਜੀ ਖੁਰਦ ਬੁਰਦ ਕਰਨ ਦੇ। ਸਾਨੂੰ ਤਾਂ ਇਹ ਸਾਰੀਆਂ ਸੰਸਥਾਵਾਂ ਪਤਾ ਨਹੀਂ ਕਿਉਂ ਸਿੱਖ ਸੰਸਥਾਵਾਂ 'ਚ ਕੋਈ ਤੰਤ ਹੀ ਨਹੀਂ ਰਹਿ ਗਿਆ। ਬਾਰ ਬਾਰ ਮੈਂ ਪਿੱਟਦਾ, ਮੈਂ ਹਰ ਵਾਰ ਰੋਣ ਆਉਂਦਾ, ਤਾਨੇ ਦੇਈਦੇ, ਉਹ ਇਕੱਠੇ ਹੋ ਗਏ, ਆਪਾਂ ਇਕੱਠੇ ਹੋ ਕੇ ਚੱਲ ਕੇ ਆਪਾਂ ਅਕਾਲ ਤਖਤ ਦੇ ਜਥੇਦਾਰ ਨੂੰ ਮੰਗ ਪੱਤਰ ਦੇਈਏ ਵੀ ਯਾਰ ਸਾਨੂੰ ਚਿੱਠੀ ਪੱਤਰ ਨਾ
ਔਰ ਤੁਸੀਂ ਇਹਦੇ ਲਈ ਲੋਕਾਂ ਨੂੰ ਲਾਮਬੰਦ ਕੀਤਾ, ਲੋਕ ਤੁਹਾਡੇ ਤੁਹਾਡੇ ਨਾਲ ਰਿਸਪੌਂਸ ਨਹੀਂ ਕਰ ਰਹੇ।
ਨਾ ਕੋਈ ਰਿਸਪੌਂਡ ਹੀ ਨਹੀਂ ਦੇ ਰਿਹਾ ਜੀ, ਸਿੱਖਾਂ ਦਾ ਮੱਚ ਹੀ ਮਰ ਗਿਆ।
ਧੰਨਵਾਦ ਰਾਹੀ ਸਾਹਿਬ। ਤਾਂ ਇਹ ਜਿਹੜੀ ਮੁਲਾਕਾਤ ਤੁਸੀਂ rajvidner singh rahi ਹੋਰਾਂ ਦੀ ਸੁਣੀ ਆ, ਜਿਹੜਾ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਲੈ ਕੇ ਮਸਲਾ ਉਠਾਉਂਦੇ ਰਹੇ ਨੇ, ਲਗਾਤਾਰ ਆਵਾਜ਼ ਲਾਮਬੰਦੀ ਵੀ ਕਰ ਰਹੇ ਨੇ ਕਿ ਆਖਰ ਹੈ ਕਿੱਥੇ।
ਹਾਂਜੀ।
ਖਾਸ ਤੌਰ ਤੇ ਇਹ ਗੱਲ ਉਦੋਂ ਬੜੀ ਵੱਡਾ ਸਵਾਲ ਬਣ ਜਾਂਦੀ ਹੈ ਕਿ ਚੁਰਾਸੀ ਤੋਂ ਬਾਅਦ ਜਿਹੜਾ ਚੁਰਾਸੀ ਦੇ ਜ਼ਖਮ ਜ਼ਖਮਾਂ ਨੂੰ ਜਿੱਥੇ ਯਾਦ ਕੀਤਾ ਜਾਂਦਾ ਹਰ ਸਾਲ, ਚਾਲੀ ਸਾਲ ਤਕਰੀਬਨ ਹੋ ਚੁੱਕੇ ਨੇ, ਔਰ ਉੱਥੇ ਹੀ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਬਾਰੇ ਵੱਡਾ ਸਵਾਲ ਹੈ ਕਿ ਉਹਦੇ ਵਿੱਚ ਜਿਹੜੀਆਂ ਹੱਥ ਲਿਖਤਾਂ ਸੀ, ਅਗਰ ਉਹ ਕੈਨੇਡਾ ਦੇ ਵਿੱਚ ਘੁੰਮ ਰਹੀਆਂ ਨੇ, ਕੋਈ ਕੈਨੇਡਾ ਦੇ ਵਿੱਚ ਆ ਜਿਹੜਾ ਗੁਰੂ ਸਾਹਿਬ ਦੇ ਜਿਹੜੇ ਸਿਗਨੇਚਰ ਨੇ ਉੱਤੇ ਉਹਦੇ ਦਰਸ਼ਨ ਕਰਵਾਉਣ ਦੇ ਨਾਮ ਤੇ ਉੱਥੇ ਘੁਮਾ ਰਿਹਾ, ਤੇ ਪਰ ਇੱਥੇ ਕੋਈ ਜਵਾਬਦੇਹੀ ਨਹੀਂ ਹੈ ਕਿ ਉਹ ਜਿਹੜੀ ਲਾਇਬ੍ਰੇਰੀ ਆ ਉਹਦਾ ਲਿਟਰੇਚਰ ਆ ਜਿਹੜਾ, ਉਹਦੀਆਂ ਹੱਥ ਲਿਖਤਾਂ ਨੇ ਜਿਹੜੀਆਂ, ਉਹਦਾ ਜਿਹੜਾ ਮਟੀਰੀਅਲ ਸੀ, ਕੁਝ ਵੀ ਸੀ ਉਹਦੇ ਵਿੱਚ, ਤਾਂ ਉਹ ਕਿੱਥੇ ਆ? ਇੱਥੇ ਕੋਈ ਵੀ ਸਪਸ਼ਟ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਨਹੀਂ ਹੈ। ਤਾਂ ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਵਿਸ਼ਾਲ, ਮੈਂ ਮਨਪ੍ਰੀਤ ਸਿੰਘ, scroll Punjab ਟੀਵੀ ਦੇ ਲਈ।